ਕੀ ਮਨ ਵਿੱਚ ਆਇਆ ਕਿ ਮੋਟਰਸਾਈਕਲ ਦਿੱਤਾ ਜਾਵੇ?
ਬਸ ਇਦਾਂ ਹੀ ਕਿ ਅਸੀਂ ਹਮੇਸ਼ਾ ਹੀ ਮੇਰੇ ਫਾਦਰ ਜੀ ਦੇ ਨਾਲ, ਮੰਮੀ ਜੀ ਦੇ ਨਾਲ ਹਮੇਸ਼ਾ ਹੀ ਇੱਥੇ ਹਰ ਵਾਰੀ ਕਦੀ ਐਤਵਾਰ ਜਾਂ ਕਦੀ ਸੰਗਰਾਂਦ ਮੱਸਿਆ ਤੇ ਹੀ ਆਉਂਦੇ ਰਹਿੰਦੇ ਆ ਤੇ ਬਸ ਇਹ ਸੁੱਖਣਾ ਹੀ ਕਿ ਵਾਹਿਗੁਰੂ ਸਾਡੀ ਝੋਲੀ ਭਰੇ ਤੇ ਅਸੀਂ ਕੋਈ ਨਾ ਕੁਛ ਸ਼ੁਕਰਾਨੇ ਵਜੋਂ ਲੈ ਕੇ ਆਈਏ, ਸਤਿਕਾਰ ਕਰੀਏ ਤੇ ਬਸ ਇਦਾਂ ਹੀ ਮਨ ਚ ਆਇਆ।
ਸ਼ਰਧਾ ਕਿਸੇ ਵੀ ਰੂਪ 'ਚ ਹੋ ਸਕਦੀ ਹੈ, ਖੁਸ਼ੀ ਕੋਈ ਵੀ ਮਨਾ ਸਕਦਾ ਹੈ। ਕੋਈ ਘਰ 'ਚ ਬੱਚਾ ਹੋਣ ਤੇ ਸ਼ਰਾਬਾਂ ਪੀਂਦਾ ਹੈ ਅਤੇ ਕੋਈ ਅੱਲਾ, ਪਰਮਾਤਮਾ, ਵਾਹਿਗੁਰੂ ਦਾ ਆਪੋ ਆਪਣੇ ਤਰੀਕੇ ਨਾਲ ਸ਼ੁਕਰਾਨਾ ਕਰਦਾ ਹੈ। ਅਜਿਹੀ ਹੀ ਇੱਕ ਵੀਡੀਓ ਸਾਹਮਣੇ ਆਈ ਹੈ। ਜਰਮਨ ਤੋਂ ਆਏ ਜੋੜੇ ਨੇ ਸ਼ੁਕਰਾਨੇ ਵਜੋਂ ਗੁਰੂ ਘਰ ਨੂੰ ਬੁਲਟ ਮੋਟਰਸਾਈਕਲ ਭੇਂਟ ਕੀਤਾ ਹੈ। ਬੱਚੀ ਦੇ ਪਿਤਾ ਦਲਜੀਤ ਸਿੰਘ ਮੁਤਾਬਕ ਉਹਨਾਂ ਦੇ ਘਰ 'ਚ ਬੱਚਾ ਪੈਦਾ ਹੋਣ ਲਈ ਅਰਦਾਸ ਕੀਤੀ ਸੀ ਤੇ ਹੁਣ ਜਦੋਂ ਘਰ 'ਚ ਬੱਚੇ ਨੇ ਜਨਮ ਲਿਆ ਤਾਂ ਉਹ ਸ਼ੁਕਰਾਨੇ ਵਜੋਂ ਪੂਰੇ ਪਰਿਵਾਰ ਸਮੇਤ ਗੁਰੂ ਘਰ ਪਹੁੰਚੇ ਨੇ। ਜੋੜੇ ਮੁਤਾਬਕ ਉਹ ਆਪਣੀ ਝੋਲੀ ਭਰਨ ਤੇ ਬੇਹੱਦ ਖੁਸ਼ ਨੇ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਹੇ ਨੇ।
ਜੀ, ਮੇਰਾ ਨਾਮ ਦਲਜੀਤ ਸਿੰਘ, ਮੇਰੇ ਫਾਦਰ ਜੀ ਦਾ ਨਾਮ ਸਰਦਾਰ ਗੁਰਭਜਨ ਸਿੰਘ ਤੇ ਅਸੀਂ ਪਿੰਡ ਰਾਪਰ ਰਾਈਆਂ ਤੋਂ, ਜ਼ਿਲ੍ਹਾ ਕਪੂਰਥਲਾ ਤੋਂ ਆਏ ਹਾਂ ਤੇ ਇਹ ਸਾਡੀ ਇੱਕ ਸ਼ੁਕਰਾਨੇ ਵਜੋਂ ਅਸੀਂ ਇਹ ਥੋੜਾ ਜਿਹਾ ਵਾਹਿਗੁਰੂ ਵਾਸਤੇ ਲੈ ਕੇ ਆਏ ਹਾਂ। ਪਰਮਾਤਮਾ ਇਹ ਸਾਡੀ ਚੀਜ਼ ਨੂੰ ਐਕਸੈਪਟ ਕਰੇ ਤੇ ਅਸੀਂ ਅੱਗੇ ਵੀ ਹੋਰ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਰਵਾਂਗੇ। ਜਿੱਦਾਂ ਜਿੱਦਾਂ ਸਾਨੂੰ ਵਾਹਿਗੁਰੂ ਦਿੰਦਾ ਰਹੇਗਾ, ਵਾਹਿਗੁਰੂ ਦਾ ਧੰਨਵਾਦ ਕਰਦੇ ਰਵਾਂਗੇ।
ਕੀ ਮਨ ਵਿੱਚ ਆਇਆ ਕਿ ਮੋਟਰਸਾਈਕਲ ਦਿੱਤਾ ਜਾਵੇ?
ਬਸ ਇਦਾਂ ਹੀ ਕਿ ਅਸੀਂ ਹਮੇਸ਼ਾ ਹੀ ਮੇਰੇ ਫਾਦਰ ਜੀ ਦੇ ਨਾਲ, ਮੰਮੀ ਜੀ ਦੇ ਨਾਲ ਹਮੇਸ਼ਾ ਹੀ ਇੱਥੇ ਹਰ ਵਾਰੀ ਕਦੀ ਐਤਵਾਰ ਜਾਂ ਕਦੀ ਸੰਗਰਾਂਦ ਮੱਸਿਆ ਤੇ ਹੀ ਆਉਂਦੇ ਰਹਿੰਦੇ ਆ ਤੇ ਬਸ ਇਹ ਸੁੱਖਣਾ ਹੀ ਕਿ ਵਾਹਿਗੁਰੂ ਸਾਡੀ ਝੋਲੀ ਭਰੇ ਤੇ ਅਸੀਂ ਕੋਈ ਨਾ ਕੁਛ ਸ਼ੁਕਰਾਨੇ ਵਜੋਂ ਲੈ ਕੇ ਆਈਏ, ਸਤਿਕਾਰ ਕਰੀਏ ਤੇ ਬਸ ਇਦਾਂ ਹੀ ਮਨ ਚ ਆ ਗਿਆ ਤੇ ਇਸ ਕਰਕੇ ਹੀ।
ਕਿੰਨਾ ਚਿਰ ਹੋ ਗਿਆ ਸ਼ਾਦੀ ਨੂੰ?
ਸ਼ਾਦੀ ਮੇਰੀ 2017 ਚ ਹੋਈ ਸੀ।
7 ਸਾਲ ਹੋ ਗਏ।
ਹਾਂਜੀ।
ਹੁਣ ਇਹ ਬੱਚੀ ਪੈਦਾ ਹੋਈ ਹੈ?
ਹਾਂਜੀ।
ਕੀ ਨਾਂ ਰੱਖਿਆ ਜੀ ਇਹਦਾ?
ਇਹਦਾ ਨਾਮ ਰੱਖਿਆ ਜਪਨੀਤ ਕੌਰ ਸਿੰਘ।
ਜਪਨੀਤ ਕੌਰ।
ਉਧਰ ਗੁਰਦੁਆਰਾ ਪ੍ਰਬੰਧਕਾਂ ਮੁਤਾਬਕ ਵਾਹਿਗੁਰੂ ਨੇ NRI ਜੋੜੇ ਦੀ ਸੁੱਖਣਾ ਪੂਰੀ ਕੀਤੀ ਅਤੇ ਖੁਸ਼ੀ ਵਜੋਂ ਉਹਨਾਂ ਨੇ ਗੁਰੂ ਘਰ ਨੂੰ ਮੋਟਰਸਾਈਕਲ ਭੇਂਟ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਵਿਖੇ ਬੜੇ ਹੀ ਸ਼ਰਧਾਲੂ ਸਰਦਾਰ ਦਲਜੀਤ ਸਿੰਘ ਜੀ, ਜੋ ਜਰਮਨ ਤੋਂ ਆਏ ਆ, ਉਹਨਾਂ ਆਪਣੀ ਸੁੱਖਣਾ ਸੁੱਖੀ ਸੀ ਬੱਚੇ ਵਾਸਤੇ, ਜੋ ਕਿ ਗੁਰੂ ਪਾਤਸ਼ਾਹ ਨੇ ਉਹਨਾਂ ਦੀ ਪੂਰੀ ਕੀਤੀ ਹੈ ਤੇ ਉਹ ਸ਼ਰਧਾ ਵਜੋਂ ਅੱਜ ਬੁਲਟ ਮੋਟਰਸਾਈਕਲ ਦਾਨ ਕਰਕੇ ਗਏ ਆ। ਇੱਥੇ ਜਿਹੜਾ ਵੀ ਕੋਈ ਆਪਣੀ ਸ਼ਰਧਾ ਨਾਲ ਕੋਈ ਵੀ ਸੁੱਖਣਾ ਸੁੱਖਦਾ ਵਾ, ਉਹ ਪਾਤਸ਼ਾਹ ਹਰ ਇੱਕ ਦੀ ਪੂਰੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਧੀ ਹੋਵੇ ਜਾਂ ਪੁੱਤ, ਜਦੋਂ ਬੱਚਾ ਜਨਮ ਲੈਂਦਾ ਹੈ ਤਾਂ ਇਸ ਦੀ ਖੁਸ਼ੀ ਮਾਪਿਆਂ ਤੋਂ ਜ਼ਿਆਦਾ ਕੋਈ ਵੀ ਨਹੀਂ ਸਮਝ ਸਕਦਾ ਤੇ ਇਸ ਤੋਂ ਵੀ ਜ਼ਿਆਦਾ ਪਰਮਾਤਮਾ 'ਚ ਵਿਸ਼ਵਾਸ ਹੋਵੇ ਤਾਂ ਵਿਅਕਤੀ ਹਰ ਖੁਸ਼ੀ ਨੂੰ ਪਰਮਾਤਮਾ ਦੇ ਨਾਂ ਲਾ ਦਿੰਦਾ ਹੈ। Bureau report, Central Punjab TV.